ਹਾਂਜੀ ਬਾਈ, ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮਿੱਤਰੋ, ਆਪਾਂ ਬੈਠੇ ਸੀਗੇ ਜੀ ਬਾਈ ਹੁਣਾਂ ਕੋਲ, ਇਹਨਾਂ ਦਾ ਹੈਗਾ ਆ Baba freed stud farm ਨਾ ਜੀ। ਤੇ ਵੀਰੇ, ਕੀ ਨਾਮ ਹੈ ਘੋੜੇ ਦਾ, ਪਹਿਲਾਂ ਤਾਂ ਇਹ ਦੱਸਿਓ ਜੀ।
ਘੋੜੇ ਦਾ ਨਾਮ ਵੀਰੇ, ਪਹਿਲਾਂ ਤੁਹਾਡਾ ਧੰਨਵਾਦ ਚੈਨਲ ਵਾਲਿਆਂ ਦਾ।
Thank you ਵੀਰੇ, thank you.
ਤੇ ਘੋੜੇ ਦਾ ਨਾਮ ਹੈਗਾ ਵੀਰੇ ਸੂਰਜ।
ਹਾਂਜੀ।
ਹਾਂਜੀ।
ਤੇ ਵੀਰੇ, ਕਿਹਦਾ ਬੱਚਾ ਇਹ ਜੀ?
ਇਹ ਵੀਰੇ ਦਲਸ਼ੇਰ ਤਾਕੀ ਦਾ ਪੋਤਾ ਗਾ।
ਅੱਛਾ, ਪੋਤਾ ਆ।
ਹਾਂਜੀ।
ਠੀਕ ਹੈ ਵੀਰੇ, ਤੇ ਕੀ ਹਾਈਟ ਵਗੈਰਾ ਇਹਦੀ?
ਹਾਈਟ ਵੀਰੇ ਇਹਦੀ 67 ਇੰਚ ਆ।
ਠੀਕ ਹੈ ਜੀ। ਤੇ ਵੀਰੇ, ਫੀਸ ਫੂਸ ਕੀ ਰੱਖੀ ਹੋਈ ਆ?
ਫੀਸ ਵੀਰੇ ਇਹਦੀ ਨਾਰਮਲੀ ਆਪਾਂ ਹੁਣ 15,000 ਰੁਪਈਆ ਹੈ।
ਠੀਕ ਹੈ, ਤੇ ਏਜ ਇਹਦੀ ਕਿੰਨੀ ਕੁ ਹੋ ਗਈ ਵੀਰੇ?
ਏਜ ਇਹਦੀ 5 ਸਾਲ ਹੋ ਗਈ ਵੀ।
5 ਸਾਲ ਹੋ ਗਏ ਨਾ। ਰਿਜ਼ਲਟ ਆ ਗਿਆ ਵੀਰੇ?
ਹਾਂ, ਰਿਜ਼ਲਟ ਬਹੁਤ ਚੰਗੇ ਆਏ ਆ।
ਠੀਕ ਹੈ।
ਬਾਕੀ ਜਿਹੜਾ ਬੈਨਰ ਤੇ ਛੱਲਾ ਵਛੇਰਾ ਗਾ, ਬਹੁਤ ਚੰਗਾ ਵਛੇਰਾ ਇਹ ਤਿਆਰ ਹੋ ਗਿਆ। 15 ਕੁ ਮਹੀਨਿਆਂ ਦਾ ਗਾ, ਜਾਣੀ ਕਿ ਹਾਈਟ ਇਹਦੀ 60 61 ਇੰਚ ਹੋ ਗਈ।
ਅੱਛਾ, ਇਹਦਾ ਵੀ ਸ਼ੇਰ ਹੈ ਨਾ?
ਹਾਂਜੀ ਹਾਂਜੀ।
ਆਪਣੇ ਘਰੇ ਹੀ ਆ?
ਹਾਂ ਵੀਰੇ, ਘਰੇ ਘਰੇ ਹੀ ਆ।
ਠੀਕ ਹੈ ਵੀਰੇ, ਉਹਦੇ ਮੈਨੂੰ ਕਲਿੱਪ ਵਗੈਰਾ ਦੇ ਦਿਓ, ਆਪਾਂ ਜ਼ਰੂਰ ਦਿਖਾਵਾਂਗੇ ਦਰਸ਼ਕਾਂ ਨੂੰ ਨਾ।
ਹਾਂਜੀ, ਠੀਕ ਠੀਕ ਹੈ।
ਤੇ ਚਲੋ, ਇਹ ਤਾਂ ਇੱਕ ਫਾਰਮੈਲਿਟੀ ਸੀ, ਵੈਸੇ ਤਾਂ ਘੋੜਾ ਜਿਹੜਾ ਹੈ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ ਵੀਰੇ, ਹਨਾ?
ਹਾਂਜੀ। ਹਾਂ, ਹਾਂਜੀ ਹਾਂਜੀ।
ਤੇ ਤਕਰੀਬਨ ਬਹੁਤ ਫੇਮਸ ਘੋੜਾ ਹੈਗਾ ਹੀ ਆਪਣਾ ਇਹ, ਹਨਾ?
ਹਾਂਜੀ ਹਾਂਜੀ ਵੀਰੇ।
ਤੇ ਇਹ ਵੀਰੇ, ਮਤਲਬ ਤੁਸੀਂ ਇਹ ਖਰੀਦਿਆ ਸੀ ਜਾਂ ਪਾਲਿਆ ਸੀ ਆਪ?
ਹਾਂ ਵੀਰੇ, ਆਪਾਂ ਖਰੀਦਿਆ ਸੀਗਾ, 8 ਕੁ ਮਹੀਨਿਆਂ ਦਾ ਸੀਗਾ।
ਅੱਛਾ ਜੀ।
ਹਾਂ।
ਇਹ ਤੁਹਾਡੇ ਕੋਲ ਆ ਕੇ ਹੀ ਮਤਲਬ ਤਿਆਰ ਹੋਇਆ ਬਾਕੀ ਤਾਂ ਨਾ?
ਹਾਂਜੀ, ਉਹ ਤਿਆਰ ਹੋਇਆ।
ਤੁਸੀਂ ਤਾਂ ਛੋਟਾ ਬੱਚਾ ਹੀ ਲੈ ਕੇ ਆਏ ਸੀ।
ਛੋਟਾ ਬੱਚਾ ਹੀ ਸੀਗਾ ਵੀਰੇ।
ਤੇ ਕੀ ਖੁਰਾਕ ਖਰੂਕ ਕੀ ਸਿਸਟਮ ਕੀਤਾ?
ਹਾਂ।
ਮਤਲਬ ਘੋੜਾ ਬੜਾ ਸੋਹਣਾ ਹੈ, ਐਵੇਂ ਕਹਿ ਦਈਏ ਨਾ।
ਖੁਰਾਕ ਤੇ ਵੀਰੇ ਇਹ ਪਹਿਲਾਂ ਆਪਣਾ ਬਾਂਦਰੀ ਸੀਗਾ ਇਹ ਵਛੇਰਾ, ਆਪਣਾ ਸਮਝਿਆ ਹੀ ਸਟੱਡ ਫਾਰਮ ਸੀ ਬਾਂਦਰ ਪਰਾ ਠੱਠੀ ਭਾਈ।
ਹਾਂਜੀ। ਹਾਂਜੀ।
ਇਹ ਬਾਂਦਰੀ ਪਲਿਆ ਗਾ।
ਹੂੰ।
ਜਾਣੀ ਕਿ ਇਹਨਾਂ ਨੇ ਤੇ ਇਹਨੇ ਵੀ ਬਹੁਤ ਮਿਹਨਤ ਕੀਤੀ, ਹਰ ਰੋਜ਼ ਵਰਜਿਸ਼ ਕਰਾਉਣੀ ਆ ਇਹਨੂੰ, ਦਾਣਾ ਪਾਣੀ ਦਾ ਪੂਰਾ ਖਿਆਲ ਰੱਖਿਆ ਬਈ ਸ਼ੁਰੂ ਤੋਂ ਹੀ ਇਹਦਾ, ਤੇ ਹੁਣ ਵੀ ਬਈ।
ਹੂੰ। ਹੂੰ। ਤੇ ਚੱਲਦਾ ਚੁਲਦਾ ਬਾਹਲਾ ਸੋਹਣਾ ਹੈ ਇਹ ਵੀਰੇ। ਆਪ ਤਿਆਰ ਕੀਤੀ ਚਾਲ, ਮਤਲਬ ਚਾਲ ਆਪ ਕਢਾਈ ਜਾਂ ਫਿਰ ਕਿਸੇ ਦਾ?
ਹਾਂ ਵੀਰੇ, ਜਿਹੜਾ ਸਾਡੇ ਅੰਕਲ ਸੀਗਾ ਹਨਾ, ਉਹ ਪੁਰਾਣਾ ਸ਼ੌਂਕੀ ਸੀਗਾ ਇਹ ਕੰਮ ਦਾ।
ਅੱਛਾ ਜੀ।
ਉਹਨਾਂ ਤੋਂ ਸਿੱਖ ਕੇ ਗਾਹਾਂ ਫਿਰ ਉਵੇਂ ਹੀ ਇਹ ਤਿਆਰ ਕੀਤਾ ਵਾ।
ਅੱਛਾ, ਮਤਲਬ ਆਪ ਹੀ ਸਾਰਾ ਕੁਝ ਤਿਆਰ ਕੀਤਾ ਵਾ।
ਹਾਂ ਹਾਂ, ਉਹ ਪੁਰਾਣੀਆਂ ਘੋੜੀਆਂ, ਜਗਦੀਪ ਸਿੰਘ ਪ੍ਰਧਾਨ ਉਹਨਾਂ ਦਾ ਨਾਂ, ਉਹਨਾਂ ਨੇ ਜਾਣੀ ਕਿ ਪੁਰਾਣਾ ਤੋਰਦੇ ਸੀਗੇ ਉਹ।
ਠੀਕ ਹੈ ਜੀ। ਠੀਕ ਹੈ ਵੀਰੇ, ਬਾਕੀ ਪਿੰਕ ਵੀ ਬਾਹਲਾ ਹੀ ਆ।
ਹਾਂ ਵੀਰੇ, ਉਹ ਤਾਂ ਫਿਰ ਖੁਰਾਕ ਦੇ ਹਿਸਾਬ ਹੋ ਜਾਂਦਾ ਹੈ। ਤੇ ਬਾਕੀ ਇਹਦੀ ਬਲੱਡ ਲਾਈਨ ਜਿਹੜੀ ਹੈ ਨਾ, ਉਹ ਪੂਰੀ ਮਸ਼ਹੂਰ ਹੀ ਆ।
ਹੂੰ। ਬਿਲਕੁਲ ਬਿਲਕੁਲ।
ਜਿਹੜੀ ਇਹਦੀ ਮਾਂ ਹੈ, ਉਹ ਰਾਜੂ ਡੋਡਾਂ ਵਾਲੇ ਦੀ ਆ।
ਹੂੰ। ਅੱਛਾ।
ਠੀਕ ਆ, ਉਹ ਆਪਣੇ ਬਾਬੇ ਕੋਲੇ ਭਾਈਕੋਟ ਡੇਰੇ 'ਚ ਸੀ, ਡੇਰੇ ਦੇ ਹੀ ਇਹਦਾ ਜਨਮ ਹੋਇਆ।
ਅੱਛਾ ਅੱਛਾ ਜੀ। ਅੱਛਾ, ਠੀਕ ਹੈ ਵੀਰੇ। ਤੇ ਬਾਕੀ ਵੀਰੇ, ਕਿਵੇਂ ਮਤਲਬ ਉਦਾਂ ਫੀਲਿੰਗ ਜੇ ਕਿੱਦਾਂ ਜਾਂਦੀ ਹੈ, ਇੰਨਾ ਸੋਹਣਾ ਜਦੋਂ ਘੋੜਾ ਹੁੰਦਾ ਬੰਦੇ ਕੋਲ ਹਨਾ, ਚਾਰ ਬੰਦੇ ਦੇਖ ਕੇ ਪੁੱਛ ਕੇ ਲੰਘਦੇ ਆ।
ਇਹ ਤਾਂ ਵੀਰੇ ਬਸ ਆਪਾਂ ਤਾਂ ਇੰਨਾ ਕਰਕੇ ਆ, ਪਰਮਾਤਮਾ ਨੇ ਬਖਸ਼ਿਆ ਆਪਾਂ ਨੂੰ ਤੇ ਆਪਾਂ ਸੇਵਾ ਕਰਦੇ ਆ ਇਹਨਾਂ ਦੀ। ਤੇ ਜਦੋਂ ਇੰਨੇ ਚੰਗੇ ਜਾਨਵਰ ਦੀ ਸੇਵਾ ਕਰਦੇ ਆ ਤੋ ਬਾਕੀ ਆਪਣੇ ਆਪ ਨੂੰ ਐ ਹੁੰਦਾ ਵੀ ਹਾਂ ਵੀ ਕਿਸੇ ਚੀਜ਼ ਨੂੰ ਅਸੀਂ ਸਾਂਭ ਰਹੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਆਪਾਂ ਹੁਣ ਕੱਢਿਆ ਤਾਂ ਜਦੇ ਮੇਲਾ ਥੋੜਾ ਉਧਰ ਨੂੰ ਹੋਣ ਲੱਗ ਪਿਆ। ਈਵਨ ਮੇਲਾ ਹੁਣ ਭਾਵੇਂ ਆਪਣੇ ਲਾਸਟ ਚਰਮ ਤੇ ਆਪਾਂ ਕਹਿ ਸਕਦੇ ਆ, ਪਰ ਕਾਫੀ ਬੰਦੇ ਉਧਰ ਨੂੰ ਸਾਰੇ ਭੱਜ ਰਹੇ ਸੀ ਜਦੋਂ ਆਪਾਂ ਘੋੜਾ ਬਾਹਰ ਕੱਢਿਆ ਤਾਂ।
ਹਾਂਜੀ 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 ਬਾਕੀ ਹਾਂ ਹਾਂਜੀ ਹਾਂਜੀ ਬਾਕੀ ਇਹ ਆਪਾਂ ਡਿਸਪਲੇ ਵੀ ਕਰਾਇਆ ਜਿੱਦਾਂ ਉਹਦੇ ਸ਼ਾਮ ਨੂੰ ਕਾਠੀ ਪਾ ਕੇ, ਉਹਦੇ ਵੀ ਜਾਣੀ ਕਿ ਬਹੁਤ ਇਹਨੂੰ ਵਧੀਆ ਹਾਂਜੀ ਹਾਂਜੀ
ਹਾਂਜੀ, ਰਿਸਪੌਂਸ ਮਿਲਿਆ, ਕਿਉਂਕਿ ਉਦਣ ਵੀ ਉੱਥੇ ਸ਼ੋਅ 'ਚ ਵੀ ਦੇਖਿਆ, ਚਲੋ ਕਾਠੀ ਪਾਈ ਹੋਵੇ ਨਾ ਪਾਈ, ਚੱਲਦਾ ਉਹੀ ਚਾਲ ਹੀ ਆ, ਮਤਲਬ ਨੱਚਦਾ ਹੀ ਜਾਂਦਾ ਹੈ ਜਿੱਧਰ ਨੂੰ ਜਾਂਦਾ ਨਾ।
ਹਾਂਜੀ ਹਾਂਜੀ ਹਾਂ,
ਤੇ ਇਹ ਵੀਰੇ ਕੁਦਰਤ ਵੱਲੋਂ ਮਤਲਬ ਆਪਾਂ ਕਹਿ ਸਕਦੇ ਦੇਣ ਆ ਇਹਨੂੰ ਹਨਾ ਬਈ, ਘੋੜੇ ਦਾ ਸੁਭਾਅ ਹੀ ਇਹੋ ਜਿਹਾ ਹੋ ਗਿਆ।
ਕੁਦਰਤ ਵੱਲੋਂ ਹੀ ਆ। ਹਾਂਜੀ ਹਾਂਜੀ ਸੁਭਾਅ ਹੀ ਇਹੋ ਜਿਹਾ।
ਠੀਕ ਹੈ ਵੀਰੇ। ਬਾਕੀ ਵੀਰੇ ਲੋਕਾਂ ਦੇ ਫੋਨ ਕਾਲ ਵੈਸੇ ਵੀ ਆਉਂਦੇ ਰਹਿੰਦੇ ਆ?
ਹਾਂ ਵੀਰੇ, ਆਉਂਦੇ ਰਹਿੰਦੇ ਆ, ਆਪਾਂ ਥੋੜਾ ਵਪਾਰ ਦਾ ਕੰਮ ਵੀ ਕਰਦੇ ਆ ਤੇ ਬਾਕੀ ਆਪਾਂ ਨੂੰ ਟਾਈਮ ਵੀ ਬਹੁਤ ਹੋ ਗਿਆ ਹਨਾ, ਤੇ ਆਪਾਂ ਜਾਣੀ ਕਿ ਜਿੰਨਾ ਵੀ ਹੈਗਾ ਆਈ ਆਈ ਜਾਂਦੇ ਆ।
ਹਾਂਜੀ। ਹਾਂਜੀ। ਕਿੰਨੇ ਕੁ ਸਾਲ ਹੋ ਗਏ ਵੀਰੇ ਇਹ ਕੰਮ ਕਰਦੇ?
ਆਪਾਂ ਨੂੰ ਵੀਰੇ ਜਾਣੀ ਕਿ 2005-6 ਤੋਂ ਲੱਗੇ ਹੋਏ ਆ।
ਅੱਛਾ, ਅਰਾਊਂਡ 20 ਸਾਲ ਦੇ ਆਸ-ਪਾਸ ਹੋ ਚੱਲੇ ਆ।
ਹਾਂਜੀ, ਹਾਂਜੀ, ਹੋ ਚੱਲੇ ਜੀ।
ਤੇ ਕਾਫੀ ਨਿਕਲ ਕੇ ਕਾਫੀ ਆ ਗਿਆ, ਪਰ ਇਹ ਮਤਲਬ ਆਪਣੇ ਪੱਕਾ ਹੀ ਰੱਖਿਆ ਹੋਇਆ।
ਹਾਂਜੀ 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 ਨਹੀਂ, ਆਸਟ੍ਰੇਲੀਅਨ ਆਪਣੇ ਕੋਲ ਪਹਿਲਾਂ ਹੋਰ ਸੀਗੇ, ਹੁਣ ਜਾਣੀ ਕਿ ਪੱਕਾ ਹੁਣ ਸੂਰਜ ਹੀ ਹੈ।
ਸਹੀ ਆ ਵੀਰੇ।
ਹੁਣ ਇਹ ਸੂਰਜ ਨੂੰ ਹੋ ਗਏ 5, 4 ਕੁ ਸਾਲ, 5 ਆਏ ਨੂੰ, ਉਦੋਂ ਦਾ ਇਹ ਪੱਕਾ ਹੀ ਹੈ।
ਅੱਛਾ ਜੀ, ਉਦੋਂ ਦੇ ਪੱਕਾ ਹੈ, ਇਸ ਤੋਂ ਪਹਿਲਾਂ ਆਸਟ੍ਰੇਲੀਅਨ ਹੋਰ ਵੀ ਰੱਖੇ ਹੋਏ ਸੀ।
ਹਾਂਜੀ, ਹੋਰ ਵੀ ਰੱਖੇ ਸੀ।
ਠੀਕ ਹੈ ਵੀਰੇ। ਬਾਕੀ ਵੀਰੇ ਕਦੇ ਮਤਲਬ ਕੋਈ ਇਦਾਂ ਵੀ ਹੋਇਆ ਕਿ ਕਿਸੇ ਬੰਦੇ ਦੀ ਕਾਲ ਵੈਸੇ ਹੀ ਆਈ ਹੋਵੇ ਕਿ ਵੀਰੇ ਯਾਰ ਫੋਟੋ ਕਰਾਉਣਾ ਆਉਣਾ ਜਾਂ ਕੁਛ?
ਹਾਂ ਵੀਰੇ, ਕੋਈ ਆਈ ਜਾਂਦੇ ਆ ਤੇ ਆਪਾਂ ਫੋਟੋ ਮਾਰ ਲਓ, ਕਿਤੇ ਨਹੀਂ ਜਵਾਬ ਦਿੱਤਾ ਗਾ।
ਨਹੀਂ, ਸੁਨੱਖਾ ਹੈ ਚੀਜ਼।
ਹਾਂਜੀ ਹਾਂ।
ਹਾਂਜੀ, ਮੁੰਡਾ ਹੀ ਕੋਲੇ ਬੈਠਾ ਇਹ ਬਾਈ ਨੇ ਤਾਂ।
ਹੁਣ ਵੀ ਤੁਸੀਂ ਦੇਖਿਆ ਹਨਾ, ਆਪਾਂ ਵੀਡੀਓ ਕੀਤੀ ਹੈ ਤੇ ਜਾਣੀ ਕਿ ਆਪਾਂ ਨੂੰ ਕੋਈ ਐ ਨਹੀਂ ਹੈਗਾ ਹਨਾ, ਜਿਵੇਂ ਕੋਈ ਆਈ ਜਾਏ ਇਹਦੇ ਨਾਲ ਆਪਾਂ ਆਕੜ ਨਹੀਂ ਕਰਦੇ ਕਿ ਆਪਾਂ ਪਿਆਰ ਕਰਦੇ ਹਾਂ।
ਬਿਲਕੁਲ ਬਿਲਕੁਲ
ਜਦੋਂ ਕੋਈ ਆਪਣੇ ਕੋਲੇ ਆਉਂਦਾ ਗਾ, ਉਹ ਆਪਾਂ ਨੂੰ ਚੱਲ ਕੇ ਆਪਣੇ ਕੋਲੇ ਆਉਂਦਾ ਤੇ ਆਪਾਂ ਉਹਨੂੰ ਪਿਆਰ ਨਾਲ ਹੀ ਕਰੀਦਾ।
ਬਿਲਕੁਲ ਵੀਰੇ, ਬਿਲਕੁਲ ਵੀਰੇ। ਬਾਕੀ ਪਤਾ ਕੀ ਚੀਜ਼ ਹੈ, ਜੇ ਆਪਾਂ ਇਦਾਂ ਇੰਨੀ ਵਧੀਆ ਚੀਜ਼ ਲੈ ਕੇ ਹਨਾ ਆਕੜ ਦਿਖਾਵਾਂਗੇ, ਉਹ ਆਪਾਂ ਇੱਕ ਕਿਸਮ ਦੀ ਚੀਜ਼ ਦੀ ਵੀ ਬੇਅਬਦੀ ਕਰ ਦੇਵਾਂਗੇ।
ਹਾਂ ਹਾਂਜੀ ਹਾਂਜੀ ਤੇ ਹਾਂ ਹਾਂਜੀ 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 ਹਾਂ, ਜਾਣੀ ਕਿ ਪਿਆਰ ਨਾਲ ਹੀ ਪਿਆਰ ਵੱਧਦਾ ਵੀਰੇ, ਗੱਲ ਮੁੱਕੀ।
ਜੇ ਕੋਈ ਆਉਂਦਾ ਆ ਤਾਂ ਉਹ ਕੋਈ ਦੇਖ ਕੇ ਹੀ ਆਉਂਦਾ। ਬਿਲਕੁਲ ਵੀਰੇ, ਪਿਆਰ ਨਾਲ ਹੀ ਪਿਆਰ, ਪਿਆਰ ਨਾਲ ਹੀ ਪੈਸਾ ਵੀ ਵੱਧਦਾ।
ਹਾਂ ਹਾਂ, ਬਸ ਜੋ ਵੀ ਕੁਛ ਪਿਆਰ, ਮੇਨ ਗੱਲ ਤਾਂ ਪਿਆਰ ਦੀ ਆ ਜਾਂਦੀ ਹੈ ਨਾ। ਜੇ ਆਪਾਂ ਚੰਗਾ ਬੰਦੇ ਦੇ ਨਾਲ ਬੋਲਣਾ ਕਰਾਂਗੇ ਹਨਾ, ਤਾਂ ਅਗਲਾ ਹੋਰ ਵੀ ਦਸਾਂ ਨੂੰ ਜਾ ਕੇ ਦੱਸਦਾ ਗਾ ਵੀ ਹਾਂ ਬਈ।
ਦੱਸਦਾ ਆ ਵੀ ਹਾਂ ਬਾਈ। ਕਈ ਵਾਰ ਕਿਸੇ ਨੇ ਨਾ ਜਿੱਦਾਂ ਹੁਣ ਆਪਾਂ ਉੱਥੇ ਬੈਠੇ ਖੜੇ ਸੀਗੇ ਨਾ, ਖੜੇ ਖੜਿਆ ਤੇ ਤੁਹਾਡੇ ਕੋਲ ਬੰਦਾ ਨੰਬਰ ਲੈ ਕੇ ਗਿਆ ਕਿ ਆਪਾਂ ਘੋੜੀ ਇਹਦੇ ਕੋਲੇ ਹੀ ਕਰਾਣੀ ਹੈ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਉਹ ਮੈਂ ਤਾਂ ਇਹ ਕਹਿ ਸਕਦਾ ਵੀ ਬਾਈ ਮੇਰੀ ਵੀਡੀਓ ਤੋਂ ਬਾਅਦ ਬਾਅਦ ਚ ਕੋਈ ਆਵੇ ਨਾ ਆਵੇ, ਘੋੜੀ ਹੁਣ ਆ ਗਈ ਤੁਹਾਨੂੰ ਕੋਲ ਖੜੇ ਹੁੰਦੇ।
ਹਾਂਜੀ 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 ਇਹ ਤਾਂ ਗੱਲ ਹੈ ਜੀ।
ਵੀਡੀਓ ਬਣਾਉਣ ਲਈ ਕੱਢਿਆ ਸੀ ਆਪਾਂ ਤੇ ਉਹ ਬੰਦੇ ਵੈਸੇ ਹੀ ਖੜੇ ਸੀ, ਉਹਨਾਂ ਨੂੰ ਦੱਸਿਆ ਕਿ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਕਿ ਉਹਨੇ ਪੁੱਛਿਆ, ਕਹਿੰਦੇ ਘੋੜਾ ਕਿਹੜਾ ਆ, ਕੀ ਡਿਟੇਲ ਹੈ।
ਹਾਂਜੀ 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 ਉਹਨਾਂ ਨੂੰ ਸੋਹਣਾ ਲੱਗਿਆ ਵੀ ਬਾਕੀ ਹਨਾ। ਹਾਂ
ਮੈਂ ਕਿਹਾ ਦੱਸਣਾ ਇੱਕ ਮਿੰਟ। ਉਹਨਾਂ ਨੂੰ ਡਿਟੇਲ ਜੇ ਦੱਸੀ ਤਾਂ ਉਹ ਕਹਿੰਦੇ ਬਾਈ ਘੋੜਾ ਵਧੀਆ ਆ ਵੀ।
ਹੂੰ
ਮੈਂ ਕਿਹਾ ਨੰਬਰ ਆ ਬਾਈ ਉਹਨਾਂ ਕੋਲ ਆ ਵੀ ਤੁਹਾਡੇ ਕੋਲ ਨੂੰ ਆਇਓ।
ਹੂੰ ਉਹ ਵੀ ਬਸ ਇਹੀ ਗੱਲ ਕਹਿ ਕੇ ਮੈਨੂੰ ਉਹਨੇ ਵੀ ਕਾਰਡ ਦੇ ਦਿਓ।
ਹਾਂਜੀ,
ਮੈਂ ਵੀ ਕਾਰਡ ਨਹੀਂ, ਉਹਨੇ ਐਡਾ ਚੰਗਾ ਘੋੜਾ ਵੀ ਤੂੰ ਕਾਰਡ ਕਿਉਂ ਨਹੀਂ ਛਪਾਉਂਦਾ ਗਾ।
ਨਹੀਂ ਉਹ ਚਲੋ
ਤੇ ਬਾਅਦ ਵੀਰੇ ਥੋੜਾ ਜਿਹਾ ਬਿਜੀ ਸੀਗੇ, ਕਾਰਡ ਤਾਂ ਹੀ ਨਹੀਂ ਛਪਾਏ ਗਏ।
ਸਹੀ ਆ, ਸਹੀ ਆ, ਚਲੋ ਕੋਈ ਚੱਕਰ ਨਹੀਂ। ਕਾਰਡਾਂ ਦੀ ਕਿਹੜੀ ਗੱਲ ਹੈ ਬਈ, ਜਿੰਨੀ ਲੱਭਣਾ ਉਹਨੀ ਲੱਭ ਹੀ ਲੈਣਾ।
ਹਾਂਜੀ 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 ਹਾਂਜੀ
ਚੱਜ ਦੀ ਚੀਜ਼ ਤਾਂ ਲਕੋਈ ਵੀ ਨਹੀਂ ਲੁਕਦੀ ਹੁੰਦੀ ਹੈ ਨਾ। ਤੇ ਬਾਈ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ ਆਪਣਾ।
ਕਨੈਕਟ ਨੰਬਰ ਹੈਗੇ 75278 13613।
75278 136 13613।
13।
ਠੀਕ ਹੈ ਵੀਰੇ। ਤੇ ਬਾਈ ਬਹੁਤ ਸੋਹਣਾ ਘੋੜਾ ਆ ਬਾਈ ਹੁਣਾਂ ਕੋਲ, ਤੁਸੀਂ ਮੀਟਿੰਗ ਕਰਾਣੀ ਹੈ ਜਾਂ ਨਹੀਂ ਕਰਾਣੀ, ਉਹ ਬਾਅਦ ਦੀਆਂ ਗੱਲਾਂ, ਇੱਕ ਵਾਰ ਦੇਖਣ ਜ਼ਰੂਰ ਆਓ ਤੇ ਦੇਖ ਕੇ ਤੁਹਾਡਾ ਬਿਲਕੁਲ ਦਿਲ ਖੁਸ਼ ਨਾ ਹੋਇਆ ਤਾਂ ਬੇਸ਼ੱਕ ਫਿਰ ਮੀਟਿੰਗ ਨਾ ਕਰਾਇਓ, ਜੇ ਦਿਲ ਖੁਸ਼ ਹੋਇਆ ਤਾਂ ਜ਼ਰੂਰ ਕਰਾਇਓ, ਕਿਉਂਕਿ ਘੋੜਾ ਇੰਨਾ ਸੋਹਣਾ ਆ, ਇੰਨਾ ਸੁਨੱਖਾ ਆ, ਬਾਈ ਨੇ ਬਾਹਲੀ ਮਿਹਨਤ ਨਾਲ ਇਹ ਪਾਲਿਆ ਹੋਇਆ ਆ।
ਹਾਂਜੀ
ਮੇਰਾ ਵੀਰ ਇੱਕ ਵਾਰ ਘੋੜੇ ਨੂੰ ਦੇਖਣ ਜ਼ਰੂਰ ਆਇਆ ਕਰੋ, ਠੀਕ ਹੈ ਜੀ। ਤੇ thank you ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।